ਕੀ ਬਾਕ ਬਾਕ ਨਹੀਂ ਤੁਸੀਂ ਆਪਣੇ ਆਪ ਨੂੰ ਕੰਟਰੋਲ ਚ ਰੱਖੋ ਤੁਸੀਂ ਧਮਕੀ ਨਹੀਂ ਦੇ ਸਕਦੇ ਇੱਥੇ ਹੋ ਕੇ ਮੈਨੂੰ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿੰਦਾ ਹੈ ਤੁਸੀਂ ਗੰਦ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਬਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦਿਓ ਪਰ ਸਾਡੇ ਕਸ਼ੇਰੇ ਕਰ ਤੋਂ ਨਹੀਂ ਮੈਂ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ੇਰਾ ਲਵਾ ਕੇ ਸਾਡਾ ਚਾਹਤਾ ਤੁਸੀਂ ਸਾਡੇ ਬੰਦੇ ਨੂੰ ਕਹੋ ਤੇਰੀ ਬੱਗ ਲਾ ਦੇਣੀ ਹਾਂ ਤੁਹਾਡਾ ਬੰਦਾ ਆ ਕੇ ਸਾਡੇ ਕਹਿੰਦਾ ਮੇਰੇ ਬੰਦੇ ਨੂੰ ਕਹੋ ਕਿੱਥੇ ਗ੍ਰਾਮ ਸਿੰਘ ਅਹੀ ਤਾਂ ਪੱਗਾਂ ਆ ਕੇ ਬੈਠੇ ਉੱਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਕੱਢਦੇ ਤੁਹਾਡੀ ਤੁਹਾਡੀ ਪੱਗ ਪੱਗ ਨਹੀਂ ਪੱਗ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ 'ਚ ਆ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਡਰਾ ਨਹੀਂ ਸਕਦੇ ਮੈਨੂੰ ਛੱਡੋ ਆਪਾਂ ਬਾਬਾ ਜੀ ਤੁਹੀ ਨਿਮਰਤਾ ਨਾ ਹੋਂਦੇ ਮੈਂ ਸੋਵਾਰੀ ਸੁਣਦਾ ਤਾ ਨੀ ਤੁਹੀ ਗੱਲ ਕੀਤੀ ਕਿ ਹੁਣ ਤੁਸੀਂਾਨੂੰ ਨਿਮਰਤਾ ਦਿਖਾਈ ਲੈ ਕੇ ਤੁਹੀ ਖੋਵਾਰੀ ਲੜਿਆ ਤੂੰ ਜੋੜਿਆ ਆਪਾਂ ਜਿਹੜੀ ਤੂੰ ਉਹੀ ਗੱਲ ਕਰਦੇ ਹੋ ਨਾ ਉਹ ਤਾਂ ਨਹੀਂ ਚੱਲਣਾ ਅਸੀਂ ਕੋਈ ਤਮਕੀਨੀ ਨਹੀਂ ਤੁਸੀਂ ਆ ਕੇ ਮੈਂ ਬੰਨੀ ਮੁੱਲੇ ਨਾਲ ਕਿ ਸ਼ਬਦ ਵੀ ਨਹੀਂ ਕਰਦੇ ਬੋਲੇ ਮੇਰੇ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਨਾ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਬੱਸ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾ ਹੋ ਸਕਦੀ ਹੈ ਮੇਰੇ ਹੀ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਰੱਖਣ ਦਾ ਭਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਉੱਤਰ ਦੇ ਸਰ ਕਹਿਤਾ ਭੈਣ ਜਿੱਦੋਂ ਤੁਸੀਂ ਗੰਦ ਪੈਣ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਲਓ ਪਰ ਸਾਡੇ ਕਸ਼ਹਰੇ ਕਾ ਕੋ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਹਰੇ ਲੋ ਐਦਾ ਬਾਬਾ ਜੀ ਤੁਸੀਂ ਆ ਕੇ ਬੰਦੇ ਦੇ ਫੋਨ ਤੋਂ ਗੱਲ ਹੋਈ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਪੁਸੀੜੀਆਂ ਚੱਲਦਾ ਹੁਣਾ ਬਾਬਾ ਜੀ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਆਣ ਕੇ ਐਸਾ ਪ੍ਰੈਸ਼ਰ ਨਹੀਂ ਪਾ ਸਕਦਾ ਬਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨਾ ਨਾ ਚੌਂਕਾਂ ਦਾ ਆਇਆ ਤਾਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਬਗਾਨਾ ਕਾ ਮੇਰੀ ਡਿਊਟੀ ਲੱਗੀ ਸੀ ਮੇਰਾ ਏਰੀਆ ਨਹੀਂ ਹੈਗਾਓ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤਾਨੂੰ ਗੁੱਸਾ ਸਾਡੇ ਬਾਣੇ ਦੇ ਦੇ ਆ ਰਿਹਾ ਤੁਹਾਡੇ ਬਾਣੇ ਦੇ ਦੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਨਹੀਂ ਪਾਏ ਹੁੰਦੇ ਨਾ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਆ। ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਆ ਕਿ ਕੋਈ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਕਰੀ ਪਾਗ ਲਾ ਦੇਣੀ। ਬੱਸ ਇਹ ਪਾਗ ਕਿਦਾਂ ਲਾ ਸਕਦੇ ਤੁਸੀਂ? ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਛੱਟ ਕਿੰਨੇ ਮਾਰੀ ਉਹ ਕਹਿ ਸਕਦਾ ਵੀ ਬਾਣਾ ਤੇ ਤੂੰ ਗੰਦ ਪਾਇਆ ਬਾਣਾ ਤੇ। ਐਦਾਂ ਨਹੀਂ ਹੋਇਆ। ਬਾਬਾ ਜੀ ਅਸੀਂ ਵੀ ਨਹੀਂ ਤੁਹਾਡੀ ਮਨ। ਕਿਉਂ ਨਹੀਂ ਆਦਾ? ਮੈਨੂੰ ਤੁਸੀਂ ਮਨਾਉਣੀ ਨਹੀਂ ਲੱਗਾ ਤੁਹਾਨੂੰ। ਮੈਂ ਮਨਾਉਣੀ ਨਹੀਂ ਲੱਗਾ ਤੁਹਾਨੂੰ। ਬਾਬਾ ਜੀ ਨਾ ਮਨਾਓ। ਆ ਜਾਓ ਚੱਲੀਏ। ਅਸੀਂ ਮਨਾਣਾ। ਠੀਕ ਹੈ।